ਬੈਠੇ ਆ ਤਾਂ ਸਰਕਾਰ ਦਾ ਕਾਨੂੰਨ ਸੀ, ਸਰਕਾਰ ਦੀ ਪਾਲਿਸੀ ਬਣੀ ਹੋਈ ਸੀ। ਅਸੀਂ ਦੱਸਦੇ ਉਹਨਾਂ ਨੂੰ, ਅਫਸਰਾਂ ਨੂੰ, ਕਿ ਤੁਸੀਂ ਕਿਹੜਾ ਇਜਲਾਸ ਸੱਦਿਆ, ਕਿਹੜਾ ਤੁਸੀਂ ਵਿਧਾਨ ਸਭਾ ਦੇ ਵਿੱਚ ਪਾਸ ਕਰਾ ਕੇ ਲਿਆਇਓ। ਇਹ ਇਸ਼ੂ ਲੋਕਾਂ ਨੇ ਪਾਸ ਕੀਤਾ। ਤੁਹਾਡਾ ਕਾਨੂੰਨ ਤਾਂ ਇਹ ਕਹਿੰਦਾ ਸੀ ਕਿ ਜਦੋਂ ਕੋਈ ਕਿਸਾਨ ਖੁਦਕੁਸ਼ੀ ਕਰ ਜਾਂਦਾ ਹੈ ਤਾਂ ਉਹਦੇ ਪਰਿਵਾਰ ਤੇ ਪਰਚਾ ਦਿਓ ਕਿ ਉਹਨੇ ਖੁਦਕੁਸ਼ੀ ਕਿਉਂ ਕੀਤੀ। ਪੰਚਾਇਤਾਂ ਤੇ ਪ੍ਰੈਸ਼ਰ ਪਾਇਆ ਜਾਂਦਾ ਸੀ ਕਿ ਇਸ ਪਰਿਵਾਰ ਦਾ ਨਾਂ ਦਿਓ ਤੇ ਪਰਚਾ ਕਰੀਏ। ਤੇ ਜਥੇਬੰਦੀਆਂ ਨੇ ਫੈਸਲਾ ਕਰਿਆ ਕਿ ਅਸੀਂ ਕਿਸੇ ਕਿਸਾਨ ਨੂੰ ਐ ਨਹੀਂ ਮਰਨ ਦੇਵਾਂਗੇ। ਇਹਦੇ ਜ਼ਿੰਮੇਵਾਰ ਸਰਕਾਰਾਂ ਨੇ, ਇੱਥੋਂ ਦਾ ਪ੍ਰਬੰਧ ਹੈ, ਪ੍ਰਬੰਧ ਹੈ ਜ਼ਿੰਮੇਵਾਰ ਇੱਥੋਂ ਦਾ। ਸਾਨੂੰ ਕਿਉਂ ਰਾਤ ਨੂੰ ਭੱਜ ਕੇ, ਕਿਉਂ ਚੋਰੀਓਂ ਅਸੀਂ ਉਹਨਾਂ ਪਰਿਵਾਰਾਂ ਦਾ ਸੰਸਕਾਰ ਕਰੀਏ ਜਿਹੜੇ ਨੇ ਇਹ ਕਦਮ ਚੁੱਕੇ ਹੈ? ਤਾਂ ਭਰਾਵੋ, ਹਟਾਏ, ਡੈੱਡ ਬਾਡੀਆਂ ਰੱਖੀਆਂ। 2001 ਦੇ ਵਿੱਚ ਸੰਦੋਹੇ ਪਿੰਡ ਤੋਂ ਕਿਸਾਨ ਨੇ ਖੁਦਕੁਸ਼ੀ ਕੀਤੀ ਤਾਂ ਸਾਡੇ ਸਾਰਿਆਂ ਤੇ ਲਾਠੀ ਚਾਰਜ ਹੋਇਆ, ਜੇਲ੍ਹ ਗਏ। ਤਾਂ ਉਦੋਂ ਇਹ ਕਾਨੂੰਨ ਸੀ ਕਿ ਪਰਿਵਾਰ ਤੇ ਵੀ ਪਰਚਾ ਕਰ ਦਿਓ, ਰਿਸ਼ਤੇਦਾਰਾਂ ਤੇ ਵੀ ਪਰਚਾ ਕਰ ਦਿਓ ਕਿ ਇਹਨੇ ਖੁਦਕੁਸ਼ੀ ਕਿਉਂ ਕੀਤੀ, ਤਾਂ ਸਾਨੂੰ ਦੱਸਿਆ ਕਿਉਂ ਨਹੀਂ? ਤਾਂ ਭਰਾਵੋ, ਸੜਕ ਤੇ ਰੱਖੀ ਡੈੱਡ ਬਾਡੀ, ਤਾਂ ਬਥੇਰਾ ਕੁਛ ਹੋਇਆ, ਸਾਡੇ ਤੇ ਲਾਠੀ ਚਾਰਜ ਹੋਇਆ। ਤਾਂ ਸਰਕਾਰ ਨੂੰ ਆਪੇ ਹੀ ਬਣਾਉਣਾ ਪਿਆ ਕਿ ਅਸੀਂ 2 ਲੱਖ ਰੁਪਇਆ ਦੇਵਾਂਗੇ ਜਿਹੜਾ ਕਿਸਾਨਾਂ ਨੇ ਖੁਦਕੁਸ਼ੀ ਕੀਤੀ ਹੈ। ਅਸੀਂ ਕਿਹੜਾ ਲਿਖ ਕੇ ਦਿੱਤਾ ਸੀ ਭਾਈ? ਤੁਸੀਂ 2 ਲੱਖ ਦੀ ਜਿਹੜੀ ਗੱਲਬਾਤ ਸਾਡੇ ਤੇ ਕੇਸ ਕਰਦੇ ਸੀ, ਡਰਾਉਂਦੇ ਸੀ, ਤੇ ਅਸੀਂ ਕਿਹਾ ਵੀ ਥੋੜਾ ਹੈ, ਤਾਂ ਸਰਕਾਰ ਨੇ ਫੇਰ ਵਾਧਾ ਕਰਨਾ ਪਿਆ, 3 ਲੱਖ ਕੀਤਾ ਕਿ ਜਿਹੜੇ ਵੀ ਕਿਸਾਨਾਂ ਨੇ ਪੰਜਾਬ ਦੇ ਵਿੱਚ ਖੁਦਕੁਸ਼ੀ ਕੀਤੀ ਹੈ ਤਾਂ ਉਹਨਾਂ ਪਰਿਵਾਰਾਂ ਨੂੰ ਅਸੀਂ ਸਹਾਇਤਾ ਦੇਵਾਂਗੇ 3 ਲੱਖ ਦੀ। ਤਾਂ ਕਾਨੂੰਨ ਬਣਿਆ। ਤਾਂ ਜਦੋਂ ਅਸੀਂ ਸੜਕਾਂ ਤੇ ਰੱਖਣ ਲੱਗੇ, ਉਹਨਾਂ ਦੀ ਅਸਲ ਦਿਸ਼ਾ ਦੱਸਣ ਲੱਗੇ ਕਿ ਅਸੀਂ ਨਹੀਂ ਕੋਈ ਗਲਤੀ ਕੀਤੀ, ਸਾਡੀ ਕੋਈ ਮਜਬੂਰੀ ਨਹੀਂ, ਇੱਥੋਂ ਦੇ ਸਿਸਟਮ ਨੇ, ਇੱਥੋਂ ਦੇ ਪ੍ਰਬੰਧ ਨੇ ਸਾਨੂੰ ਮਜਬੂਰ ਕੀਤਾ, ਇੱਥੋਂ ਦੇ ਜ਼ਿੰਮੇਵਾਰ ਸਰਕਾਰਾਂ ਨੇ। ਤਾਂ ਜਦੋਂ ਕਿਸਾਨਾਂ ਦੇ ਸਮਝ ਚ ਆਈ, ਜਿਹੜਿਆਂ ਨੇ ਮਜਬੂਰ ਕੀਤੇ ਉਹਨਾਂ ਤੇ ਪਰਚੇ ਕਰਾਏ, ਤਾਂ ਅੱਜ ਹਾਲਾਤ ਇਹ ਹੈ ਜਿਹੜੇ ਸਾਨੂੰ ਸਿਖਾਉਂਦੇ ਨੇ ਕਿ ਕਾਨੂੰਨ ਕਿਵੇਂ ਆ, ਤੁਸੀਂ ਸਾਨੂੰ ਡਿਮਾਂਡ ਕੀ ਹੈ। ਅੱਜ ਓਨਾ ਚਿਰ ਭਾਵੇਂ ਸਾਡੇ ਪਰਿਵਾਰ ਦਾ ਨੁਕਸਾਨ ਹੁੰਦਾ ਹੈ, ਓਨਾ ਚਿਰ ਕੋਈ ਸੌਂ ਨਹੀਂ ਸਕਦਾ ਵੀ ਕਿਸਾਨ ਹਜੇ ਬੈਠੇ ਆ, ਹਜੇ ਡੈੱਡ ਬਾਡੀ ਲਈ ਬੈਠੇ ਨੇ। ਜਿਹੜੇ ਸਾਡੇ ਤੇ ਕੇਸ ਕਰਦੇ, ਸਾਨੂੰ ਡਰਾਉਂਦੇ ਸੀ, ਅੱਜ ਉਹ ਵੀ ਪਾਸੋਂ ਬਿੱਲ ਲਾ ਲੈਂਦੇ ਨੇ ਭਰਾਵੋ। ਤੇ ਕਾਨੂੰਨ ਅਸੀਂ ਤਾਂ ਕਿਤੇ ਕਹਿ ਕੇ ਨਹੀਂ ਬਣਾਇਆ, ਸੜਕਾਂ ਤੇ ਬੈਠ ਕੇ ਬਣਾਇਆ।
ਅੱਜ 5 ਲੱਖ ਤੱਕ ਆ ਗਿਆ। ਅਸੀਂ ਕਹਿੰਦੇ ਹਾਂ ਇਹਦੇ ਵੀ ਜ਼ਿੰਮੇਵਾਰ ਜੋ ਮੁੱਖ ਮੰਤਰੀ ਬੋਲਿਆ ਸਾਬਕਾ, ਜੋ ਸਾਡੀ ਉਹ ਲਟਕੀ ਬੋਲੀ ਹੈ, ਠੀਕ ਹੈ, ਐਮਪੀ ਹੈ ਉਹ, ਅਸੀਂ ਉਹਦੇ ਖਿਲਾਫ ਕੋਈ ਕਹਿਣਾ ਨਹੀਂ ਚਾਹੁੰਦੇ, ਪਰ ਉਹ ਚਰਚਾ 'ਚ ਰਹਿੰਦੀ ਹੈ ਕਿਸਾਨਾਂ ਨੂੰ ਨਿੰਦ ਕੇ, ਕਿਸਾਨਾਂ ਤੇ ਕੋਈ ਸ਼ਬਦਾਵਲੀ ਇਹੋ ਜਿਹੀ ਕਰਦੀ ਹੈ। ਪਰ ਉਹਨਾਂ ਦਾ ਆਪਦਾ ਮਕਸਦ ਹੋਣਾ ਹੈ, ਕਿਸੇ ਨੇ ਇਲੈਕਸ਼ਨ ਜਿੱਤਣੇ ਹੁੰਦੇ ਆ, ਕਿਸੇ ਨੇ ਫਿਲਮ ਚਲਾਉਣੀਆਂ ਹੁੰਦੀਆਂ ਨੇ, ਪਰ ਸਾਡਾ ਮਕਸਦ ਤਾਂ ਇਕੱਲਾ ਕਿਸਾਨਾਂ ਨੂੰ ਬਚਾਉਣ ਦਾ ਹੈ। ਤਾਂ ਇਹ ਐਸਡੀਐਮ ਨੇ ਵੀ ਅੱਜ ਕਿ ਤੁਹਾਡੀ ਡਿਮਾਂਡ ਕੀ ਹੈ, ਅਸੀਂ ਆਖਿਆ ਵੀ ਬੁਲਾਇਆ ਸਾਨੂੰ ਕਾਹਦੇ ਵਾਸਤੇ ਆ? ਤੁਸੀਂ ਲਿਆਂਦਾ ਮੀਟਿੰਗ ਤੇ ਅਸੀਂ ਆਏ ਆ, ਸਾਨੂੰ ਦੱਸੋ ਤੁਸੀਂ ਕੀ ਕਰਨਾ ਹੈ। ਕੁਝ ਵੀ ਨਹੀਂ ਬੋਲੇ। ਨਹੀਂ ਜੀ, ਤੁਸੀਂ ਲਿਖਤੀ ਦੇ ਦਿਓ। ਮੈਂ ਕਿਹਾ ਵੀ ਕੀ ਲੈਣਾ ਲਿਖਤੀ ਸਾਥੋਂ? ਅਸੀਂ ਤਾਂ ਕਿਹਾ ਜ਼ਿਲ੍ਹੇ ਦੀ ਜਿੰਨੀ ਸਰਕਾਰ ਮਦਦ ਕਰਦੀ ਹੈ ਕਰੇ। ਕੋਈ ਜਵਾਬ ਨਹੀਂ ਸੀ ਉਹਨਾਂ ਕੋਲੇ। ਐਸਡੀਐਮ ਤਾਂ ਬੋਲੇ ਹੀ ਨਹੀਂ, ਡਿਪਟੀ ਮਾੜਾ ਮੋਟਾ ਬੋਲਿਆ, ਪਿੱਛੋਂ ਚ ਵੀ ਰਹੀ ਗੱਲ ਰਹੀ ਬੋਲਣ ਵਾਲੀ। ਤਾਂ ਸਾਨੂੰ ਇਹ ਕਹਿ ਕੇ ਆਉਣਾ ਪਿਆ ਵੀ ਠੀਕ ਹੈ, ਜਾਈਏ। ਨਾ ਉਹਨਾਂ ਤੋਂ ਇਹ ਕਿਹਾ ਗਿਆ ਵੀ ਠੀਕ ਹੈ ਜੀ, ਜਾਓ। ਤਾਂ ਭਰਾਵੋ, ਇਸ ਸਥਿਤੀ ਦੇ ਵਿੱਚ ਇਹਨਾਂ ਦਾ ਮੂੰਹ ਖੁਲਾਉਣ ਵਾਸਤੇ ਤੇ ਇਸ ਪਰਿਵਾਰ ਦੀ ਮਦਦ ਕਰਾਉਣ ਵਾਸਤੇ ਜਦੋਂ ਪੇਚ ਅੜ ਜੇ, ਉਦੋਂ ਲੜਾਈ ਫਿਰ ਤਿੱਖੀ ਲੜਨੀ ਪੈਂਦੀ ਹੈ। ਅਸੀਂ ਤਾਂ ਇਹ ਕਹਿ ਕੇ ਉੱਠੇ ਆ ਕਿ ਠੀਕ ਹੈ, ਤੁਹਾਡੇ ਕੋਲੇ ਕੋਈ ਪੈਸਾ ਨਹੀਂ, ਤੁਸੀਂ ਕਹਿੰਦੇ ਹੋ ਸਾਡੇ ਕੋਲੇ ਕੋਈ ਇਹੋ ਜਿਹਾ ਹਜੇ ਪਾਲਿਸੀ ਨਹੀਂ ਬਣੀ। ਉਹ ਯਾਰ, ਇੱਕ ਪਾਲਿਸੀ ਬਣੀ ਹੈ ਤੁਹਾਡੇ ਕੋਲੇ, ਸਾਡੀਆਂ ਲੱਤਾਂ ਤਾਂ ਤੋੜ ਦਿਓ, ਕੁੱਟ ਲਓ, ਆ ਜਾਓ, ਆ ਜਾਓ, ਅਸੀਂ ਬੈਠੇ ਆ, ਆਹ ਤਾਂ ਕਰ ਸਕਦੇ ਹੋ। ਇੱਥੇ ਵੀ ਨਹੀਂ ਮੂੰਹ ਖੋਲਿਆ ਗਿਆ ਉਹਨਾਂ ਤੋਂ। ਤਾਂ ਇਸ ਲਈ ਮੇਰੀ ਬੇਨਤੀ ਹੈ ਕਿ ਗੱਲਬਾਤ ਤੋਂ ਕਦੇ ਨਹੀਂ ਭੱਜੇ, ਪਰ ਗੱਲਬਾਤ ਲਈ ਜਿਹੜਾ ਸਾਡੇ ਨਾਲ ਬੈਠੇ, ਘੱਟੋ ਘੱਟ ਇਸ ਇਸ਼ੂ ਦੀ ਪੜਤਾਲ ਚਰਚਾ ਕਰਕੇ ਆਪਦੀ ਸਮਝ ਬਣਾ ਕੇ ਬੈਠੇ ਕਿ ਐਦੂੰ ਘੱਟ ਨਹੀਂ ਸਰਨਾ, ਇਹ ਮੰਗ ਮੰਨਣੀ ਪੈਣੀ ਹੈ। ਤਾਂ ਜਦੋਂ ਇਹਨਾਂ ਦਾ ਮਨ ਬਣ ਗਿਆ, ਸਾਨੂੰ ਬੁਲਾ ਲੈਣ, ਕਦੇ ਗੱਲਬਾਤ ਤੋਂ ਨਹੀਂ ਭੱਜੇ। ਤਾਂ ਇਸ ਕਰਕੇ ਜਿਹੜੇ ਵੀ ਅਧਿਕਾਰੀਆਂ ਨੇ ਆਪਣੇ ਨਾਲ ਮੀਟਿੰਗ ਕੀਤੀ ਹੈ, ਮੈਂ ਕਹਿ ਸਕਦਾ ਵੀ ਸਾਡਾ ਗੇੜਾ ਲਵਾਇਆ ਉਹਨਾਂ ਨੇ, ਅਸੀਂ ਗੇੜਾ ਲਾਇਆ ਏ, ਨਾ ਉਹਨਾਂ ਤੋਂ ਕੋਈ ਬੋਲਿਆ ਗਿਆ, ਨਾ ਉਹਨਾਂ ਕੋਲੇ ਕੁਝ ਵਜਨ ਹੈ ਸੀ। ਤਾਂ ਇਸ ਕਰਕੇ ਭਰਾਵੋ, ਆਪਾਂ ਜਿਹੜਾ ਫੈਸਲਾ ਕੀਤਾ, ਮੈਂ ਪਹਿਲੇ ਹੀ ਕਹਿ ਗਿਆ ਸੀ ਕਿ ਆਪਾਂ ਇੱਥੇ ਰਹਾਂਗੇ। ਤਾਂ ਜਿੰਨੇ ਵੀ ਇਸ ਮਾਨਸਾ ਜ਼ਿਲ੍ਹੇ ਨਾਲ ਸੰਬੰਧਿਤ ਬਲਾਕ ਪ੍ਰਧਾਨ ਹੋ, ਜਨਰਲ ਸਕੱਤਰ ਹੋ, ਜ਼ਿਲ੍ਹਾ ਕਮੇਟੀ ਹੈ, ਇਸ ਨੂੰ ਬੈਠ ਕੇ ਆਪਾਂ ਪੂਰਾ ਪ੍ਰਬੰਧ ਨੂੰ ਸੀਲ ਕਰਕੇ ਸਾਰੇ ਜ਼ਿਲ੍ਹੇ ਨੂੰ ਕੰਮ ਧੰਦੇ ਛੱਡ ਕੇ ਇਸ ਚੌਂਕ 'ਚ ਆਈਏ, ਤਾਂ ਬਾਕੀ ਜ਼ਿਲ੍ਹਿਆਂ ਨਾਲ ਜਿਹੜੀ ਮੈਂ ਗੱਲਬਾਤ ਕਰ ਲੈਣੀ ਹੈ, ਬਾਕੀ ਜ਼ਿਲ੍ਹਿਆਂ ਨੂੰ ਸਾਰਿਆਂ ਨੂੰ ਆਪਾਂ ਲਿਆ ਕੇ ਤਾਂ ਇੰਨਾ ਚਿਰ ਅਸੀਂ ਉਹ ਸਾਡੇ ਭਰਾ ਨੂੰ, ਸਾਡੇ ਉਹ ਕਿਸਾਨ ਨੂੰ ਨਹੀਂ ਰੱਖ ਸਕਦੇ, ਤਾਂ ਫਿਰ ਸਾਡੀ ਮਜਬੂਰੀ ਹੋਊ ਕਿ ਉਹ ਤੇ ਵੀ ਵਿਚਾਰ ਕਰੀਏ ਕਿ ਉੱਥੋਂ ਲਿਆ ਕੇ ਫਿਰ ਅਸੀਂ ਇੱਥੇ ਬੈਠੀਏ। ਤਾਂ ਇਸ ਬਾਰੇ ਵੀ ਮਜਬੂਰ ਸਰਕਾਰ ਸਾਨੂੰ ਨਾ ਕਰੇ। ਹੱਲ ਇਹੀ ਹੈ ਕਿ ਜਿਵੇਂ ਸਾਡੇ ਦੂਜੇ ਕਿਸਾਨਾਂ ਨਾਲ ਮਸਲੇ ਨਿਬੜਦੇ ਆ ਆਪਣੇ, ਜਿਵੇਂ ਆਪਾਂ ਮੰਗ ਰੱਖਦੇ ਆ, ਉਹ ਮੰਨਣੀ ਪੈਣੀ ਹੈ। ਤਾਂ ਬਹੁਤ ਲੰਮੇ ਸਮੇਂ ਦੇ ਵਿੱਚੋਂ ਵੇਖਿਆ ਜਿਹੜੀ ਗੱਲ ਆਪਾਂ ਰੱਖੀ ਹੁੰਦੀ ਹੈ, ਬਹੁਤ ਇਹਨਾਂ ਦੇ ਅਧਿਕਾਰੀ ਇਹੋ ਜਿਹੇ ਬਣ ਗਏ ਸੀ, ਉਹ ਆਪਣੇ ਨਾਲ ਬੈਠਦੇ ਉਦੋਂ ਸੀ ਕਿ ਉਹਨਾਂ ਨੂੰ ਪਤਾ ਇਦੂੰ ਘੱਟ ਨਿਬੜਨਾ ਹੀ ਨਹੀਂ। ਤਾਂ ਇੱਥੇ ਵੀ ਆਉਣਾ ਇਹਨਾਂ ਨੂੰ ਪੈਣਾ, ਮਨ ਬਣਾਉਣਾ। ਦੋ ਹੀ ਰਾਹ ਸੀ ਤਾਂ ਦੱਸਿਆ ਏ ਕਿ ਜਾਂ ਸਾਨੂੰ ਕੁੱਟ ਕੇ ਕਾਰਵਾਈ ਕਰ ਲੈਣ ਜਾਂ ਮੰਗ ਮੰਨ ਲੈਣ। ਮੰਨਣੀ ਜਿਹੜੀ ਅਸੀਂ ਤਾਂ ਇਹ ਕਹਿ ਸਕਦੇ ਹਾਂ ਕਿ ਮਸਲਾ ਉਹਨਾਂ ਦੇ ਹੱਥ ਹੈ, ਜਿਵੇਂ ਕਰਨਾ ਉਹ ਕਰ ਲੈਣ। ਆਪਾਂ ਇਹਦੀ ਤਿਆਰੀ ਕਰਕੇ ਇਸ ਨੂੰ ਪ੍ਰਬੰਧ ਨੂੰ ਠੀਕ ਕਰਕੇ ਕਿ ਇਹਨੂੰ ਲੰਮਾ ਸਮਾਂ ਚਲਾਉਣਾ ਹੈ, ਮਜਬੂਰ ਕਰਾਂਗੇ। ਕੋਈ ਟ੍ਰੈਫਿਕ ਦਾ ਛੋਟਾ ਨਹੀਂ ਹੁੰਦਾ ਮਸਲਾ। ਇਹ ਸਾਨੂੰ ਲੱਗਦਾ ਇੱਥੇ ਬੈਠਿਆਂ ਨੂੰ ਕਿ ਛੋਟਾ ਮਸਲਾ, ਪਰ ਸਰਕਾਰ ਲਈ ਸਿਰਦਰਦੀ ਬਹੁਤ ਵੱਡੀ ਹੈ ਟ੍ਰੈਫਿਕ ਵਾਲੀ। ਤਾਂ ਜਦੋਂ ਆਸੇ-ਪਾਸੇ ਜਾਓਗੇ ਪਿੰਡਾਂ ਦੇ ਵਿੱਚ ਦੀ, ਉਦੋਂ ਪਤਾ ਲੱਗਦਾ ਕਿ ਆ ਇਕੱਲਾ ਕਿਸਾਨ ਨੂੰ ਮਾੜਾ ਜਿਹਾ 10 ਕਰਮੇ ਪਾਸੇ ਜਾਣਾ ਪੈਣਾ ਸੀ, ਕਿੰਨੀ ਤਕਲੀਫ ਲੱਗਦੀ ਸੀ ਉਹਨੂੰ। ਤੇ ਜਿਹੜੀ ਇਹ ਉਹ ਸਾਰੇ ਤਕਲੀਫ ਆਉਣੀ ਹੈ, ਜਿਹੜੇ ਰਸਤੇ ਬਦਲਵੇਂ ਲੋਕਾਂ ਨੇ ਚੁਣੇ ਹੈ, ਇਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੈ, ਆਪਾਂ ਨਹੀਂ। ਅਸੀਂ ਤਾਂ ਮਦਦ ਲਈ ਬੈਠੇ ਆ, ਕਿਸੇ ਨੂੰ ਔਖਾ ਕਰਨ ਲਈ ਨਹੀਂ ਬੈਠੇ। ਤਾਂ ਮੈਂ ਇਸ ਕਰਕੇ ਮੇਰੀ ਬੇਨਤੀ ਹੈ ਕਿ ਜਿਹੜੇ ਸਾਰੇ ਮਾਨਸਾ ਜ਼ਿਲ੍ਹੇ ਨਾਲ ਸੰਬੰਧਿਤ ਪ੍ਰਧਾਨ ਹੋ, ਜਨਰਲ ਸਕੱਤਰ ਹੋ, ਆਪਾਂ ਬੈਠ ਕੇ ਵਿਉਂਤਬੰਦੀ ਕਰਕੇ ਇਹਨੂੰ ਰਾਤ ਵਾਲਾ ਵੀ ਤੇ ਸਵੇਰ ਦਾ ਚਲਾ ਕੇ ਜਿਹੜਾ ਪ੍ਰੋਗਰਾਮ ਆਪਾਂ ਬਣਾ ਕੇ ਇਹਨੂੰ ਨਿਬੇੜੇ ਵੱਲ ਨੂੰ ਤੋਰੀਏ, ਮਜਬੂਰ ਕਰੀਏ ਸਰਕਾਰ ਨੂੰ। ਜਿਹੜੀ ਇਹਨਾਂ ਦੀ ਸ਼ਬਦਾਵਲੀ ਹੈ, ਜਿਹੜੀ ਇਹਨਾਂ ਦੀ ਬੋਲੀ ਹੈ, ਘੱਟੋ ਘੱਟ ਇਹਨਾਂ ਨੂੰ ਸੁਧਾਰ ਇਹ ਕਰਨ, ਕਰਵਾ ਦਿਆਂਗੇ, ਲੱਗਣਗੇ 2 ਦਿਨ ਆਪਾਂ ਨੂੰ। ਇਹਨਾਂ ਦੀ ਜਿਹੜੀ ਸ਼ਬਦਾਵਲੀ ਹੈ ਉਹਦੇ ਵਿੱਚ ਸੁਧਾਰ ਹੋ ਜਾਊਗਾ ਆਟੋਮੈਟਿਕ ਹੀ, ਪਰ ਆਪਾਂ ਨੂੰ ਇੱਧਰ ਜਿਹੜੀ ਤਕਲੀਫ ਹੈ ਉਹ ਝੱਲਣੀ ਪੈਣੀ ਹੈ। ਤਾਂ ਇਸ ਮੈਂ ਪਰਿਵਾਰ ਨੂੰ ਕੋਈ ਸ਼ਬਦ ਨਹੀਂ ਆਪਣੇ ਕੋਲੇ ਜਿਹੜੇ ਕਹਿ ਸਕੀਏ।
ਤਾਂ ਜਿੰਨੇ ਵੀ ਆਂਢੀ ਗੁਆਂਢੀ, ਰਿਸ਼ਤੇਦਾਰ, ਦੋਸਤਾਂ, ਮਿੱਤਰ 2 ਘੰਟੇ ਔਖੇ ਹੋ ਜਾਂਦੇ ਨੇ, ਪਰ ਅਸੀਂ ਫੇਰ ਵੀ ਕਹਾਂਗੇ ਇਸ ਮੁਸੀਬਤ ਦੇ ਵਿੱਚ ਜਿਹੜੀ ਇਸ ਪਰਿਵਾਰ ਨੇ ਸਾਡੇ ਤੇ ਜ਼ਿੰਮੇਵਾਰੀ ਸਿੱਟੀ ਹੈ, ਬਹੁਤ ਵੱਡੀ ਜ਼ਿੰਮੇਵਾਰੀ ਸਿੱਟੀ ਹੈ ਕਿ ਪ੍ਰਧਾਨ ਜੀ, ਤੁਸੀਂ ਜੋ ਕਰੋਗੇ, ਸਾਨੂੰ ਨਹੀਂ ਸੁੱਝਦਾ ਕੁਛ ਹੁਣ, ਤੁਸੀਂ ਦੇਖਣਾ ਕੀ ਕਰਨਾ ਹੈ। ਤੇ ਭਰਾਵੋ, ਫਿਰ ਆਪਣੇ ਤੇ ਐਡੀ ਵੱਡੀ ਜ਼ਿੰਮੇਵਾਰੀ ਆਪਣੇ ਤੇ ਆ ਗਈ ਤੇ ਆਪਾਂ ਵਿਚਾਰ ਕਰੀਏ ਕਿ ਅਸੀਂ ਜੇ ਇਹਦਾ ਬੋਝ ਹੈ ਜਿਹੜਾ, ਇਹਨੂੰ ਕਿਵੇਂ ਹੌਲਾ ਕਰਨਾ ਹੈ, ਤਾਂ ਇਸ ਤੇ ਲਾਜ਼ਮੀ ਵਿਚਾਰ ਕਰਕੇ ਆਪਾਂ ਅਗਲਾ ਫੈਸਲਾ ਕਰੀਏ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇਹੀ ਕਹਿਣਾ, ਜਿਹੜੀ ਮੀਟਿੰਗ ਹੋਈ ਹੈ ਤਾਂ ਉਹਨੂੰ ਇਹ ਸ਼ਦਾਬ ਅਸੀਂ ਇਹ ਕਹਿ ਦਈਏ ਕਿ ਬੇਸਿੱਟਾ ਰਹੀ। ਬਿਨਾਂ ਕਿਸੇ ਏਜੰਡੇ ਤੋਂ, ਬਿਨਾਂ ਕਿਸੇ ਚਰਚਾ ਕਰੇ ਤੋਂ ਅਸੀਂ ਗੇੜਾ ਲਾ ਕੇ ਆਏ ਹਾਂ। ਤਾਂ ਬੇਨਤੀ ਹੈ, ਜਿਹੜੇ ਇੰਟੈਲੀਜੈਂਸੀ ਵਾਲੇ ਮੁੰਡੇ ਨੇ, ਉਹ ਇੱਥੋਂ ਉਹਨਾਂ ਤੇ ਜ਼ੋਰ ਪੈਂਦਾ ਹੁੰਦਾ ਵੀ ਲਿਆਓ ਜੀ, ਗੱਲਬਾਤ ਲਈ ਲਿਆਓ। ਘੱਟੋ ਘੱਟ ਤੁਸੀਂ ਇਹਨਾਂ ਦੀ ਰਿਪੋਰਟ ਇੰਨੀ ਕੁ ਜ਼ਰੂਰ ਬਣਾ ਲਓ ਕਿ ਇਦੂੰ ਘੱਟ ਕੋਈ ਫਾਇਦਾ ਨਹੀਂ, ਪਹਿਲਾਂ ਤਾਂ ਗੱਲ ਕਰਕੇ ਸਾਡੇ ਨਾਲ ਬੈਠਿਓ, ਐਵੇਂ ਗੇੜਾ ਲਾਉਣ ਦਾ ਕੋਈ ਫਾਇਦਾ ਨਹੀਂ। ਪਰ ਗੱਲਬਾਤ ਤੋਂ ਕਦੇ ਭੱਜੇ ਨਹੀਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।